ਮੈਂ ਵਿੱਚ ਗਲਤੀ ਦੱਸ ਦੇ, ਗਲਤੀ ਦੱਸ ਦੇ।
ਤੈਨੂੰ ਪੈਣਾ ਹੈ। ਹੈਲੋ, ਤੈਨੂੰ ਮੈਂ ਜਾਣਾ ਨਹੀਂ।
ਮੈਂ ਪੇਸ਼ ਨੂੰ ਛੱਡ ਦੇ।
ਮੈਂ ਤੈਨੂੰ ਜਾਣਾ ਪੈਣਾ।
ਮੈਂ ਚੱਲੂਗਾ।
ਬੰਦੇ ਵਾਂਗੂ ਬਹਿ ਜਾ। ਮੈਂ ਬੰਦੇ ਵਾਂਗੂ ਬਹਿ ਜਾ, ਬੰਦੇ ਵਾਂਗੂ।
ਮੈਂ ਛੱਡ ਦੇ। ਵਰਦੀ ਦੱਸ ਮੈਂ।
ਇਹੀ ਹੈ ਬੰਦਾ, ਮੈਂ ਤਾਂ ਆਪ ਮੇਰੇ ਆ ਸਾਡੇ ਫੋਨ ਖੋਇਆ ਨਾ ਜਿਹਨੇ, ਇਹੀ ਲੱਗ ਰਿਹਾ ਮੈਨੂੰ ਤਾਂ ਆਪ। ਉਹ ਤਾਂ ਹੈਗੀ ਆਪਣੇ ਕੋਲ ਦੀ ਆ।
ਵਰਦੀ ਨੂੰ ਹੱਥ ਨਾ ਪਾ ਮੇਰੀ, ਵਰਦੀ ਨੂੰ ਹੱਥ ਨਾ ਪਾ।
ਛੱਡ ਦੇ, ਮਾਰ ਦੇ ਮੈਨੂੰ, ਗੋਲੀ ਮਾਰ ਦੇ। ਛੱਡ ਦੇ ਮੈਨੂੰ, ਛੱਡ ਦੇ। ਮੈਂ
ਫੜ ਕੇ ਰੱਖਣੀ, ਛੱਡਣੀ ਨਹੀਂ।
ਭੱਜੇਗਾ ਓਏ, ਵਰਦੀ ਛੱਡ ਦੇ,
ਵਰਦੀ ਛੱਡ ਦੇ ਮੇਰੀ।
ਥੱਲੇ ਉਤਰੋ ਤੁਸੀਂ।
ਵਰਦੀ ਛੱਡ ਦੇ ਮੇਰੀ। ਕਿਰਪਾਨ ਬਾਹਰ ਕੱਢ ਲਾ, ਥੱਲੇ ਉੱਤਰ ਜਾ, ਕਿਰਪਾਨ ਬਾਹਰ ਕੱਢ ਲੈ, ਕਿਰਪਾਨ ਬਾਹਰ ਕੱਢ ਲੈ, ਕਿਰਪਾਨ ਬਾਹਰ ਕੱਢ ਲੈ, ਵਰਦੀ ਬਾਹਰ ਕੱਢ ਲੈ।
ਵਰਦੀ ਛੱਡ ਦੇ।
ਆਹ ਕਰਨੀ ਬੇਟਾ।
ਛੱਡ ਦੇ। ਤੈਨੂੰ ਸੁਣਦਾ ਨਹੀਂ?
ਛੱਡ ਦੇ, ਤੈਨੂੰ ਕਹੀ ਜਾਂਦਾ ਬੰਦਾ
ਮਾਰਾ ਸਾਲੇ ਨੇ ਭੈਣ ਤੇ ਵਰਦੀ ਫੜ ਕੇ ਦਿੱਤਾ।
ਵਰਦੀ ਨੂੰ ਕਿਵੇਂ ਹੱਥ ਪਾਇਆ ਤੂੰ?
ਨਹੀਂ, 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 ਨਹੀਂ।
ਕੰਮ ਕਰੋ ਯਾਰ, ਕੋਈ ਮਾੜਾ ਮੋਟਾ ਕੰਮ।
ਕੋਈ ਨਹੀਂ, ਫਿਰ ਕੀ ਹੋਇਆ? ਫਿਰ ਕੀ ਹੋ ਗਿਆ? ਮੈਨੂੰ ਤੂੰ ਦੱਸੇਗਾ, ਤੂੰ ਕਿਰਪਾਨ ਦੇ। ਆ ਜਾ, ਆ ਜਾ ਤੂੰ। ਸਾਰੀ ਪਬਲਿਕ ਮੇਰੀ ਛੱਡ ਦੇ, ਤੈਨੂੰ ਮੈਂ ਦੱਸੀ ਜਾਂਦਾ। ਸਾਰੀ ਪਬਲਿਕ
ਚੱਲ।
ਆ ਜਾ, ਆ ਜਾ, ਆ ਜਾ ਤੂੰ। ਅੰਦਰ ਚੱਲ ਅੰਦਰ। ਤੈਨੂੰ ਬਚਣ ਤਾਂ ਦੇਣਾ ਨਹੀਂ ਕਿਸੇ ਕਾਕਾ, ਇੰਨੀ ਪਬਲਿਕ ਵੇਖਦੀ ਪਈ ਹੈ।
ਫੜੋ ਜੀ, ਮਾਰੋ ਨੂੰ ਸਾਲੇ ਨੂੰ, ਵਰਦੀ ਫੜਦਾ, ਫੜੋ, ਮਾਰੋ ਨੂੰ ਜੀ।
ਉਹ ਪੱਗ ਫੜ, ਪੱਗ।
ਕੌਣ ਸੁੱਟ ਅੰਦਰ ਸਾਲਾ, ਵਰਦੀ ਫੜਦਾ। ਮੈਡਮ, ਤੁਸੀਂ ਪਾਸੇ ਮਾਰੋ ਸਾਲੇ ਨੂੰ, ਵਰਦੀ ਨੂੰ ਹੱਥ।
ਬੰਦੇ ਵਾਂਗੂ ਬਹਿ ਜਾ, ਬੰਦੇ ਵਾਂਗੂ ਬਹਿ ਜਾ, ਬੰਦੇ ਵਾਂਗੂ।
ਵਰਦੀ ਦੱਸ, ਮੈਂ ਜਲੂਸ ਕੱਢੂੰਗਾ।
ਫੜ ਕੇ ਰੱਖੋ, ਫੜ ਕੇ ਰੱਖਣਾ। ਇਹਨੂੰ ਹੱਥ ਨਾ ਪਾ ਮੇਰੀ, ਇਹਨੂੰ ਹੱਥ ਨਾ ਪਾ।
ਮਾਰ ਦੇ ਮੈਨੂੰ, ਗੋਲੀ ਮਾਰ ਦੇ।
ਇਹਨੂੰ ਫੜ ਕੇ ਰੱਖਣਾ, ਛੱਡਣੇ ਨਹੀਂ ਇਹਨੂੰ।
ਵਰਦੀ ਛੱਡ ਦੇ,
ਵਰਦੀ ਛੱਡ ਦੇ ਮੇਰੀ। ਕਿਰਪਾਨ ਬਾਹਰ ਕੱਢ ਲੈ, ਕਿਰਪਾਨ ਬਾਹਰ ਕੱਢ ਲੈ, ਕਿਰਪਾਨ ਬਾਹਰ ਕੱਢ ਲੈ, ਕਿਰਪਾਨ ਬਾਹਰ ਕੱਢ ਲੈ, ਵਰਦੀ ਬਾਹਰ ਕੱਢ ਲੈ।
ਵਰਦੀ ਛੱਡ, ਵਰਦੀ।
ਆਹ ਕਰਨੀ ਬੇਟਾ।
ਛੱਡ ਦੇ। ਤੈਨੂੰ ਸੁਣਦਾ ਨਹੀਂ?
ਛੱਡ ਦੇ, ਤੈਨੂੰ ਕਹੀ ਜਾਂਦਾ ਬੰਦਾ
ਵਰਦੀ ਛੱਡ, ਵਰਦੀ ਛੱਡ, ਵਰਦੀ। ਵਰਦੀ ਨੂੰ ਕਿਵੇਂ ਹੱਥ ਪਾਇਆ ਤੂੰ?
ਚੱਲ ਚੱਲ ਇਧਰ ਆ। ਨਹੀਂ, ਨਹੀਂ, ਆਪੇ ਕਰ।
ਪਾਣੀ ਪੀਣਾ ਨਹੀਂ ਜਨਤਾ।
ਨਹੀਂ, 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 ਨਹੀਂ।
ਨਹੀਂ, ਨੰਗਾ ਹੋ ਗਿਆ, ਮੈਂ ਨੰਗਾ ਹੋਊਗਾ।
ਨਹੀਂ, ਕੋਈ ਨਹੀਂ।
ਤੂੰ ਕੀਤਾ ਨਾ ਸਰ।
ਕੋਈ ਨਹੀਂ, ਫਿਰ ਕੀ ਹੋਇਆ?
ਸਰ, ਤੂੰ ਮੇਰੇ
ਫਿਰ ਕੀ ਹੋ ਗਿਆ? ਮੈਨੂੰ ਤੂੰ ਦੱਸੇਂਗਾ ਤੂੰ ਕਿਰਪਾਨ ਦੇ ਕਿੱਥੋਂ ਆਇਆ?
ਮੈਂ ਦੱਸਦਾ।
ਆ ਜਾ, ਆ ਜਾ ਤੂੰ। ਸਾਰੀ ਪਬਲਿਕ ਤੇਰੀ
ਤੈਨੂੰ ਮੈਂ ਦੱਸੀ ਜਾਂਦਾ।
ਸਾਰੀ ਪਬਲਿਕ
ਚੱਲ।
ਆ ਜਾ, ਆ ਜਾ।
ਹਾਂਜੀ ਸਰ। ਇੱਕ ਮੈਂ ਸਪੈਸ਼ਲ thanks ਕਰਨਾ ਚਾਹਾਂਗਾ ਇੰਦਰਾ ਨਗਰੀ ਦੇ ਵਿੱਚ। ਦੇਖੋ, ਬਦਲਾਵ ਅਸੀਂ ਕਹਿ ਦਿੰਦੇ ਆ, ਪਰ ਪਬਲਿਕ ਵੀ ਹੁਣ ਜਿਹੜੀ ਹੈ ਪੁਲਿਸ ਦੀ ਕਾਫੀ ਸਪੋਰਟ ਕਰਨ ਲੱਗ ਪਈ ਹੈ। ਇਹ ਮਾਇਨੇ ਨਹੀਂ ਰੱਖਦਾ ਕਿ ਅਸੀਂ ਸਟਰੈਂਥ 'ਚ ਕਿੰਨੇ ਆ, ਮਾਇਨੇ ਇਹ ਰੱਖਦਾ ਹੈ ਕਿ ਪਬਲਿਕ ਕਦੋਂ ਅਰੇ ਕਿੱਥੇ ਸਪੋਰਟ ਕਰਦੀ ਹੈ। ਅੱਜ ਪਬਲਿਕ ਦਾ ਸਾਨੂੰ ਸਹਿਯੋਗ ਦੇ ਕੇ ਸਾਡਾ ਮੋਰਾਲ ਅਪ ਹੋਇਆ ਹੈ ਜੀ। ਕ੍ਰਿਮੀਨਲ ਬੰਦੇ ਨੂੰ ਫੜਨ ਦੇ ਵਿੱਚ ਪਬਲਿਕ ਨੇ ਵੀ ਬਹੁਤ ਸਾਥ ਦਿੱਤਾ ਹੈ। ਸੋ thank you Abohar the, thank you Indira ਨਗਰੀ ਦੇ ਵਿੱਚ ਜਿੰਨੇ ਵੀ ਸਾਨੂੰ ਸਾਡੇ ਜਿਹੜੇ ਸਹਿਯੋਗੀ ਸੀਗੇ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ ਔਰ ਹਮੇਸ਼ਾ ਅਸੀਂ ਇਸ ਗੱਲ ਨੂੰ ਯਾਦ ਰੱਖਾਂਗੇ।